ਸਿੱਖ ਕੌਮ ਦੇ ਵਿੱਚ ਦੋ ਤਰ੍ਹਾਂ ਦੇ ਯੋਧੇ ਜਰਨੈਲ ਹੋਏ। ਇੱਕ ਉਹ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਤਲਵਾਰ ਦੇ ਨਾਲ ਲੜੇ ਤੇ ਦੂਸਰੇ ਉਹ ਜਿਹੜੇ ਵਿਚਾਰਧਾਰਾ ਦੇ ਮੈਦਾਨ ਦੇ ਵਿੱਚ ਕਲਮ ਦੇ ਨਾਲ ਲੜੇ, ਆਪਣੇ ਵਿਚਾਰਾਂ ਦੇ ਨਾਲ ਲੜੇ। ਇੱਕ ਤਲਵਾਰ ਦੇ ਧਨੀ ਤੇ ਦੂਸਰੇ ਕਲਮ ਦੇ ਧਨੀ। ਤੇ ਇਹਨਾਂ ਕਲਮ ਦੇ ਧਨੀ ਯੋਧਿਆਂ ਦੇ ਵਿੱਚ ਇੱਕ ਨਾਮ ਆਉਂਦਾ ਹੈ ਗਿਆਨੀ ਦਿੱਤ ਸਿੰਘ ਦਾ, ਜਿਨ੍ਹਾਂ ਨੇ ਸਿੱਖੀ ਦੇ ਡਿੱਗ ਰਹੇ ਮਿਆਰ ਨੂੰ ਤੇ ਨੀਵੇਂ ਹੋ ਚੁੱਕੇ ਪੱਧਰ ਨੂੰ ਉਸ ਵੇਲੇ ਉੱਚਾ ਚੱਕਿਆ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ 1881 ਈਸਵੀ ਦੇ ਵਿੱਚ ਸਿੱਖਾਂ ਦੀ ਗਿਣਤੀ ਘਟ ਕੇ ਸਿਰਫ 18 ਲੱਖ ਰਹਿ ਗਈ ਸੀ। ਤੇ ਉਸ ਵੇਲੇ ਲੰਡਨ ਦੇ ਅਖਬਾਰਾਂ ਦੇ ਵਿੱਚ ਇਹ ਖਬਰ ਲੱਗੀ ਸੀ ਕਿ ਆਉਣ ਵਾਲੇ 25 ਸਾਲਾਂ ਦੇ ਵਿੱਚ ਸਿੱਖ ਕੌਮ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਏਗੀ ਤੇ ਲੋਕ ਸਿਰਫ ਸਿੱਖਾਂ ਦੀਆਂ ਅਜਾਇਬ ਘਰਾਂ ਦੇ ਵਿੱਚ ਲੱਗੀਆਂ ਤਸਵੀਰਾਂ ਹੀ ਦੇਖ ਸਕਣਗੇ। ਤੇ ਇਹ ਗਿਣਤੀ ਘਟਣ ਦਾ ਕਾਰਨ ਸੀ ਪੰਜਾਬ ਦੇ ਵਿੱਚ ਈਸਾਈ ਮਿਸ਼ਨਰੀਆਂ, ਬ੍ਰਾਹਮਣਵਾਦੀਆਂ ਤੇ AryaSamaj ਵਰਗੀਆਂ ਲਹਿਰਾਂ ਦਾ ਫੈਲ ਜਾਣਾ, ਜਿਨ੍ਹਾਂ ਦਾ ਇੱਕੋ ਇੱਕ ਮਕਸਦ ਸੀ ਕਿ ਲੋਕਾਂ ਨੂੰ ਸਿੱਖ ਧਰਮ ਦੇ ਨਾਲੋਂ ਤੋੜ ਕੇ ਆਪਣੇ ਨਾਲ ਜੋੜਨਾ। ਇਹਨਾਂ ਲਹਿਰਾਂ ਦੇ ਪ੍ਰਭਾਵ ਤੋਂ ਲਾਲਾ ਲਾਜਪਤ ਰਾਏ ਤੇ ਭਗਤ ਸਿੰਘ ਵਰਗਿਆਂ ਦੇ ਪਰਿਵਾਰ ਵੀ ਬਚੇ ਨਾ ਰਹਿ ਸਕੇ। ਸ਼ੁਰੂ ਸ਼ੁਰੂ ਦੇ ਵਿੱਚ ਗਿਆਨੀ ਦਿੱਤ ਸਿੰਘ ਜੀ ਵੀ AryaSamaj ਦੀ ਲਹਿਰ ਦੇ ਪ੍ਰਭਾਵ ਅਧੀਨ ਆਏ, ਕਿਉਂਕਿ ਇਹ ਜਿਹੜੀ ਲਹਿਰ ਸੀ ਇਹਦੀ ਵਿਚਾਰਧਾਰਾ ਥੋੜ੍ਹੀ ਬਹੁਤ ਸਿੱਖ ਧਰਮ ਦੀ ਵਿਚਾਰਧਾਰਾ ਦੇ ਨਾਲ ਮੇਲ ਖਾਂਦੀ ਸੀ, ਜਿਵੇਂ ਕਿ ਅਵਤਾਰਵਾਦ ਦੇ ਵਿੱਚ ਵਿਸ਼ਵਾਸ ਨਾ ਕਰਨਾ, ਮੂਰਤੀ ਪੂਜਾ ਨਾ ਕਰਨੀ, ਕਰਮ ਕਾਂਡਾਂ ਤੋਂ ਦੂਰ ਰਹਿਣਾ। ਪਰ ਜਿਹੜੀਆਂ ਇਹ ਲਹਿਰਾਂ ਪੰਜਾਬ ਦੇ ਵਿੱਚ ਉਸ ਸਮੇਂ ਉੱਠੀਆਂ, ਇਹ ਸਿੱਖ ਧਰਮ ਉੱਤੇ ਬੜੇ ਮਾਰੂ ਹਮਲੇ ਕਰ ਰਹੀਆਂ ਸੀਗੀਆਂ, ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ, ਕਿਉਂਕਿ ਜਿਹੜੇ ਅੰਗਰੇਜ਼ ਸੀ ਉਹ ਤਾਂ ਸਿੱਧੇ ਰੂਪ ਦੇ ਵਿੱਚ ਸਿੱਖ ਧਰਮ ਨੂੰ ਖਤਮ ਕਰਨ ਤੇ ਲੱਗੇ ਹੋਏ ਸੀ। ਪਰ ਜਿਹੜੀਆਂ ਹੋਰ ਲਹਿਰਾਂ ਪੰਜਾਬ ਦੇ ਵਿੱਚ ਉੱਠੀਆਂ ਉਹ ਇਨਡਾਇਰੈਕਟ ਵੇ ਦੇ ਨਾਲ, ਅਸਿੱਧੇ ਰੂਪ ਦੇ ਵਿੱਚ ਸਿੱਖ ਧਰਮ ਨੂੰ ਢਾਹ ਲਾ ਰਹੀਆਂ ਸੀਗੀਆਂ, ਜਿਸ ਦਾ ਸਬੂਤ ਇਸ ਗੱਲ ਤੋਂ ਮਿਲਦਾ ਕਿ ਜਿਹੜੇ AryaSamaj ਲਹਿਰ ਦੇ ਮੁਖੀ ਸੀ ਸਵਾਮੀ ਦਇਆਨੰਦ ਸਰਸਵਤੀ, ਉਹਨਾਂ ਨੇ ਆਪਣਾ ਇੱਕ ਧਾਰਮਿਕ ਗ੍ਰੰਥ ਲਿਖਿਆ, ਇੱਕ ਧਾਰਮਿਕ ਪੁਸਤਕ ਲਿਖੀ ਸਤਿਆਰਥ ਪ੍ਰਕਾਸ਼। ਤੇ ਉਸ ਕਿਤਾਬ ਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਲਈ ਬਹੁਤ ਭੱਦੀ ਸ਼ਬਦਾਵਲੀ ਵਰਤੀ। ਉਹਨਾਂ ਨੇ ਉਸ ਕਿਤਾਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਲਈ ਧੂਤਰ ਸ਼ਬਦ ਵਰਤਿਆ, ਜਿਸ ਦਾ ਮਤਲਬ ਹੁੰਦਾ ਹੈ ਅਨਪੜ੍ਹ, ਪੇਂਡੂ, ਗਵਾਰ। ਉਹਨਾਂ ਨੇ ਇਸ ਕਿਤਾਬ ਦੇ ਵਿੱਚ ਲਿਖਿਆ ਕਿ ਗੁਰੂ ਨਾਨਕ ਦੇਵ ਜੀ ਕੋਲ ਆਪਣੀ ਤਾਂ ਕੋਈ ਰੂਹਾਨੀਅਤ ਜਾਂ ਕੋਈ ਧਾਰਮਿਕ ਭਾਸ਼ਾ ਜਾਂ ਧਾਰਮਿਕ ਗਿਆਨ ਨਹੀਂ ਸੀਗਾ। ਉਹਨਾਂ ਨੇ ਇੱਧਰੋਂ ਉੱਧਰੋਂ ਗਿਆਨ ਇਕੱਠਾ ਕੀਤਾ ਤੇ ਬਾਣੀ ਰਚਤੀ। ਇਸ ਤਰੀਕੇ ਦੇ ਨਾਲ ਉਹ ਸਿੱਖ ਧਰਮ ਤੇ ਹਮਲੇ ਕਰ ਰਹੇ ਸੀਗੇ। ਜਿਹੜੇ ਉਸ ਸਮੇਂ ਦੇ ਪੰਜਾਬ ਦੇ ਭੋਲੇ ਭਾਲੇ ਲੋਕ ਸੀ ਉਹ ਇਸ ਚੀਜ਼ ਨੂੰ ਸਮਝ ਨਹੀਂ ਸਕੇ, ਪਰ ਜਿਹੜੇ ਸੂਝਵਾਨ ਪੜ੍ਹੇ ਲਿਖੇ ਵਿਦਵਾਨ ਲੋਕ ਸੀ ਗਿਆਨੀ ਦਿੱਤ ਸਿੰਘ ਵਰਗੇ, ਉਹ ਇਸ ਚੀਜ਼ ਨੂੰ ਸਮਝ ਗਏ ਸੀ। ਗਿਆਨੀ ਦਿੱਤ ਸਿੰਘ ਦਾ ਜਨਮ ਅਨੰਦਪੁਰ ਕਲੌੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਪ੍ਰੈਲ 1850 ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਦੀਵਾਨ ਸਿੰਘ ਦੀ ਗੁਲਾਬਦਾਸੀ ਸੰਤਾਂ ਦੇ ਨਾਲ ਬਹੁਤ ਨੇੜਤਾ ਸੀ। ਉਹਨਾਂ ਨੇ ਆਪਣੇ ਪੁੱਤਰ ਨੂੰ ਗੁਲਾਬਦਾਸੀ ਸੰਤਾਂ ਦੇ ਕੋਲ ਵਿੱਦਿਆ ਗ੍ਰਹਿਣ ਕਰਨ ਦੇ ਲਈ ਭੇਜਿਆ, ਜਿੱਥੇ ਗਿਆਨੀ ਦਿੱਤ ਸਿੰਘ ਜੀ ਨੇ ਸਿੱਖ ਧਰਮ ਅਤੇ ਹਿੰਦੂ ਧਰਮ ਦੀ ਵਿੱਦਿਆ ਗ੍ਰਹਿਣ ਕੀਤੀ। ਉਹਨਾਂ ਨੇ ਵੇਦ, ਵੇਦਾਂਤ, ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸਿੱਖ ਧਰਮ ਦੇ ਨਾਲ ਸੰਬੰਧਿਤ ਹੋਰ ਜਿੰਨੇ ਵੀ ਧਾਰਮਿਕ ਗ੍ਰੰਥ ਅਤੇ ਪੁਸਤਕਾਂ ਸੀ ਉਹਨਾਂ ਦਾ ਡੂੰਘਾ ਅਧਿਐਨ ਕੀਤਾ। ਤੇ ਇਹ ਪੜ੍ਹਾਈ ਕਰਨ ਤੋਂ ਬਾਅਦ ਫਿਰ ਗਿਆਨੀ ਦਿੱਤ ਸਿੰਘ ਜੀ ਪ੍ਰੋਫੈਸਰ ਗੁਰਮੁਖ ਸਿੰਘ ਦੇ ਸੰਪਰਕ ਦੇ ਵਿੱਚ ਆਏ। ਉਹਨਾਂ ਦੇ ਸੰਪਰਕ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਅੰਮ੍ਰਿਤ ਛਕ ਕੇ ਸਿੱਖੀ ਸਰੂਪ ਧਾਰਨ ਕੀਤਾ ਤੇ ਗਿਆਨੀ ਦੀ ਪੜ੍ਹਾਈ ਪੂਰੀ ਕੀਤੀ। ਗਿਆਨੀ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਦੁਨੀਆ ਦੇ ਪੰਜਾਬੀ ਦੇ ਪਹਿਲੇ ਪ੍ਰੋਫੈਸਰ ਬਣੇ।
ਤੇ ਉਹਨਾਂ ਨੇ ਖਾਲਸਾ ਸਮਾਚਾਰ ਅਖਬਾਰ ਵੀ ਸ਼ੁਰੂ ਕੀਤਾ ਤੇ ਉਹ ਪੰਜਾਬੀ ਪੱਤਰਕਾਰੀ ਦੇ ਪਿਤਾਮਾ ਵੀ ਅਖਵਾਏ। ਉਹ ਖਾਲਸਾ ਕਾਲਜ ਲਾਹੌਰ ਅਤੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਸੰਸਥਾਪਕ ਮੈਂਬਰ ਵੀ ਰਹੇ। ਪੰਥ ਰਤਨ ਗਿਆਨੀ ਦਿੱਤ ਸਿੰਘ ਜੀ ਨੇ 51 ਸਾਲ ਦੀ ਉਮਰ ਦੇ ਵਿੱਚ 70 ਤੋਂ ਵੱਧ ਕਿਤਾਬਾਂ ਲਿਖੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਰਮ ਕਾਂਡ, ਮੜੀਆਂ ਮਸਾਣਾਂ, ਵਹਿਮ ਭਰਮ ਅਤੇ ਜਾਤ ਪਾਤ ਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ। ਉਹਨਾਂ ਨੇ ਪ੍ਰੋਫੈਸਰ ਗੁਰਮੁਖ ਸਿੰਘ ਅਤੇ ਭਾਈ ਜਵਾਹਰ ਸਿੰਘ ਵਰਗਿਆਂ ਨਾਲ ਰਲ ਕੇ ਸਿੰਘ ਸਭਾ ਲਹਿਰ ਦੀ ਸਥਾਪਨਾ ਕੀਤੀ, ਜਿਸ ਦੇ ਤਹਿਤ ਵੱਡੇ ਪੱਧਰ ਤੇ ਗੁਰਮਤਿ ਲਿਟਰੇਚਰ ਪੜ੍ਹਿਆ ਤੇ ਲਿਖਿਆ ਜਾਣ ਲੱਗਿਆ, ਜਿਸ ਕਰਕੇ ਲੋਕ ਇਹਨਾਂ ਲਹਿਰਾਂ ਦੇ ਵਿੱਚੋਂ ਨਿਕਲ ਕੇ ਦੁਬਾਰਾ ਸਿੱਖ ਧਰਮ ਦੇ ਵੱਲ ਮੁੜੇ। ਗਿਆਨੀ ਦਿੱਤ ਸਿੰਘ ਦੀ ਜਿਹੜੀ ਭਾਸ਼ਣ ਕਲਾ ਤੇ ਉਹਨਾਂ ਦੀ ਲੇਖਣੀ ਕਲਾ ਸੀ, ਉਹ ਬਹੁਤ ਉੱਚ ਦਰਜੇ ਦੀ ਸੀ। ਜਦੋਂ ਉਹ ਪੰਥ ਦਾ ਤੇ ਜਾਂ ਸਿੱਖ ਧਰਮ ਦਾ ਪ੍ਰਚਾਰ ਕਰਿਆ ਕਰਦੇ ਸੀ ਤਾਂ ਆਉਣ ਜਾਣ ਵਾਲੇ ਲੋਕ ਰੁਕ ਕੇ ਉਹਨਾਂ ਦਾ ਪ੍ਰਚਾਰ ਸੁਣਿਆ ਕਰਦੇ ਸੀ, ਪਰ ਜਦੋਂ ਦੇਗ ਲੈਣ ਦੀ ਵਾਰੀ ਆਉਂਦੀ ਸੀ ਤਾਂ ਉਹਨਾਂ ਨੂੰ ਮੰਚ ਤੋਂ ਉਤਰ ਕੇ ਥੱਲੇ ਜੋੜਿਆਂ ਦੇ ਕੋਲ ਬੈਠਣਾ ਪੈਂਦਾ ਸੀ ਤੇ ਫਿਰ ਉਹਨਾਂ ਨੂੰ ਦੇਗ ਦਿੱਤੀ ਜਾਂਦੀ ਸੀ, ਕਿਉਂਕਿ ਉਦੋਂ ਪੰਜਾਬ ਦੇ ਵਿੱਚ ਜਾਤ ਪਾਤ ਵਰਗੀ ਜਿਹੜੀ ਸਮਾਜਿਕ ਕੁਰੀਤੀ ਸੀ, ਇਹ ਬਹੁਤ ਜ਼ੋਰ ਤੇ ਸੀ। ਤੇ ਗਿਆਨੀ ਦਿੱਤ ਸਿੰਘ ਸੀ ਜਿਹੜੇ, ਉਹ ਰਾਮਦਾਸੀਆ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਉਹ ਵੀ ਇਸ ਕੁਰੀਤੀ ਦਾ ਦੇਗ ਵਰਤਾਉਣ ਵੇਲੇ ਉੱਪਰੋਂ ਹੀ ਦੇਗ ਉਹਨਾਂ ਦੇ ਹੱਥਾਂ ਤੇ ਸੁੱਟ ਦਿੱਤੀ ਜਾਂਦੀ ਸੀ ਕਿ ਕਿਤੇ ਉਹਨਾਂ ਨੂੰ ਹੱਥ ਟੱਚ ਨਾ ਹੋ ਜਾਏ। ਤਾਂ ਕਹਿੰਦੇ ਕਈ ਵਾਰੀ ਉਹ ਦੇਗ ਥੱਲੇ ਵੀ ਡਿੱਗ ਪੈਂਦੀ ਸੀ, ਜਿਸ ਨੂੰ ਗਿਆਨੀ ਦਿੱਤ ਸਿੰਘ ਜੀ ਚੱਕ ਕੇ ਮੱਥੇ ਨਾਲ ਲਾ ਕੇ ਛਕ ਲੈਂਦੇ ਸੀ। ਪਰ ਉਹਨਾਂ ਦਾ ਮੰਨਣਾ ਸੀ ਕਿ ਮੇਰੇ ਨਾਲ ਜਿਹੋ ਜਿਹਾ ਮਰਜ਼ੀ ਵਤੀਰਾ ਹੋਵੇ, ਪਰ ਮੈਂ ਸਿੱਖ ਧਰਮ ਦਾ ਪ੍ਰਚਾਰ ਕਰਨੋਂ ਨਹੀਂ ਹਟਣਾ, ਕਿਉਂਕਿ ਉਹਨਾਂ ਦਾ ਪ੍ਰਚਾਰ ਕਰਨ ਦਾ ਤਰੀਕਾ ਬਹੁਤ ਉੱਚ ਦਰਜੇ ਦਾ ਸੀ। ਦੂਸਰੇ ਪਾਸੇ ਸਵਾਮੀ ਦਇਆਨੰਦ ਸਰਸਵਤੀ ਦਾ ਵੀ ਪ੍ਰਚਾਰ ਕਰਨ ਦਾ ਤਰੀਕਾ ਕੁਝ ਵੱਖਰਾ ਹੀ ਸੀ। ਲੋਕ ਉਹਨਾਂ ਦੇ ਸਾਹਮਣੇ ਬੈਠਦੇ ਸੀ ਤੇ ਆਪ ਸਵਾਮੀ ਦਇਆਨੰਦ ਸਰਸਵਤੀ ਮੰਚ ਦੇ ਉੱਤੇ ਕੁਰਸੀ ਲਗਾ ਕੇ ਬਹਿੰਦੇ ਸੀ ਤੇ ਇੱਕ ਕੁਰਸੀ ਆਪਣੇ ਸਾਹਮਣੇ ਖਾਲੀ ਰਖਵਾਉਂਦੇ ਸੀ। ਜਦੋਂ ਉਹ ਆਪਣੇ ਧਾਰਮਿਕ ਪ੍ਰਵਚਨ ਕਰਕੇ ਉਹਨਾਂ ਦੇ ਧਾਰਮਿਕ ਪ੍ਰਵਚਨ ਖਤਮ ਹੋ ਜਾਂਦੇ ਸੀ ਤਾਂ ਉਹ ਲੋਕਾਂ ਨੂੰ ਕਹਿੰਦੇ ਸੀ ਕਿ ਤੁਹਾਡੇ ਵਿੱਚੋਂ ਜੇ ਕਿਸੇ ਨੇ ਕੋਈ ਸਵਾਲ ਪੁੱਛਣਾ ਤਾਂ ਪੁੱਛ ਸਕਦਾ, ਪਰ ਸ਼ਰਤ ਇਹ ਹੈ ਕਿ ਜੋ ਅੱਜ ਮੈਂ ਧਾਰਮਿਕ ਪ੍ਰਵਚਨ ਕੀਤੇ ਨੇ ਉਸ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਸਵਾਲ ਪੁੱਛਣਾ ਪਊਗਾ। ਤੇ ਦੂਸਰੀ ਸ਼ਰਤ ਇਹ ਸੀ ਕਿ ਉਹ ਬੰਦਾ ਮੇਰੇ ਕੋਲੇ ਆ ਕੇ ਮੇਰੀ ਸਾਹਮਣੇ ਵਾਲੀ ਕੁਰਸੀ ਤੇ ਬੈਠੂਗਾ ਤੇ ਸਵਾਲ ਪੁੱਛੂਗਾ। ਜੇਕਰ ਉਹ ਮੈਨੂੰ ਧਾਰਮਿਕ ਬਹਿਸ ਦੇ ਵਿੱਚ ਹਰਾ ਦਿੰਦਾ ਹੈ ਤਾਂ ਉਹ ਜਿੱਤਿਆ, ਤੇ ਜੇ ਉਹ ਮੈਨੂੰ ਧਾਰਮਿਕ ਬਹਿਸ ਦੇ ਵਿੱਚ ਨਹੀਂ ਹਰਾ ਪਾਉਂਦਾ ਤਾਂ ਫਿਰ ਉਸਨੂੰ ਕੁਰਸੀ ਤੋਂ ਉੱਠ ਕੇ ਥੱਲੇ ਬੈਠਣਾ ਪਊਗਾ ਤੇ ਆਪਣੀ ਹਾਰ ਕਬੂਲਣੀ ਪਊਗੀ। ਇਸ ਤਰ੍ਹਾਂ ਦੀ ਧਾਰਨਾ ਬਣੀ ਹੋਈ ਸੀ ਉਸ ਵੇਲੇ ਸਵਾਮੀ ਦਇਆਨੰਦ ਸਰਸਵਤੀ ਨੂੰ ਲੈ ਕੇ, ਤੇ ਕਹਿੰਦੇ ਨੇ ਕਿ ਉਹਨਾਂ ਨੂੰ ਕਦੇ ਕੋਈ ਹਰਾ ਨਹੀਂ ਸਕਿਆ ਸੀ। ਤੇ ਇਹ ਗਿਆਨੀ ਦਿੱਤ ਸਿੰਘ ਹੀ ਸੀਗੇ ਜਿਨ੍ਹਾਂ ਨੇ ਸਵਾਮੀ ਦਇਆਨੰਦ ਸਰਸਵਤੀ ਨੂੰ ਧਾਰਮਿਕ ਬਹਿਸ ਦੇ ਵਿੱਚ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਹਰਾਇਆ ਸੀ। ਇਹ ਬਹਿਸ ਕਿੱਥੇ ਹੋਈ ਸੀ ਤੇ ਕਿਵੇਂ ਗਿਆਨੀ ਜੀ ਨੇ ਉਹਨਾਂ ਨੂੰ ਹਰਾਇਆ ਸੀ, ਇਸ ਦੀ ਗੱਲ ਆਪਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।